ਅੱਜ ਅਸੀਂ ਬੜੀ ਖੁਸ਼ੀ ਦੀ ਗੱਲ ਆ ਕਿ ਪਾਇਲ ਤੋਂ ਗੋਬਿੰਦਪੁਰੇ ਦੀ ਜਿਹੜੀ ਸਾਡੀ ਮੇਨ ਗੁਰੂ ਘਰ ਦੇ ਮੂਹਰੇ ਸੀ ਜੋ ਸੜਕ ਆ, ਜਿਹਦੀ ਹਾਲਤ ਕਾਫੀ ਖਸਤਾ ਸੀ ਤੇ ਉਸ ਨੂੰ ਅਸੀਂ ਨਵਾਂ ਬਣਾਉਣ ਜਾ ਰਹੇ ਹਾਂ। ਵਧੀਆ ਸੜਕ ਟੌਪ ਕਲਾਸ ਦੀ, ਲੋਕਾਂ ਦੇ ਸਹਿਯੋਗ ਦੇ ਨਾਲ। ਸਾਡੇ ਨਾਲ ਸਰਪੰਚ ਸਾਹਿਬ ਵੀ ਖੜ੍ਹੇ ਆ। ਇਹਨਾਂ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਹ ਜਿਹੜੀ ਸੜਕ ਆ ਤੁਹਾਡੇ ਪੈਸੇ ਨਾਲ ਬਣਨੀ ਆ ਤੇ ਇਸ ਲਈ ਇਹਦੀ ਗੁਣਵੱਤਾ ਦਾ, ਇਹਦੀ ਕੁਆਲਿਟੀ ਦਾ ਧਿਆਨ ਤੁਸੀਂ ਰੱਖਣਾ। ਦੂਜੀ ਇੱਕ ਵੱਡੀ ਗੱਲ ਹੈ ਕਿ ਹੁਣ ਜਿੰਨੀਆਂ ਵੀ ਸੜਕਾਂ ਬਣ ਰਹੀਆਂ ਨੇ, ਇਹਨਾਂ ਦੀ 5 ਸਾਲ ਦੀ ਸਾਂਭ ਸੰਭਾਲ ਉਸੇ ਠੇਕੇਦਾਰ ਦੀ ਹੋਏਗੀ, ਕਿਉਂਕਿ ਜਦੋਂ ਠੇਕੇਦਾਰ ਨੂੰ ਪਤਾ ਕਿ 5 ਸਾਲ ਮੈਂ ਸਾਂਭ ਸੰਭਾਲ ਕਰਨੀ ਆ, ਤਾਂ ਨੈਚੁਰਲੀ ਉਹਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਅੱਛੀ ਹੋਏਗੀ। ਇਸ ਤੋਂ ਇਲਾਵਾ ਅੱਜ ਪਾਇਲ ਸ਼ਹਿਰ ਦੇ ਵਿੱਚ ਤਕਰੀਬਨ 1 ਕਰੋੜ 68 ਲੱਖ ਰੁਪਏ ਦੀ ਲਾਗਤ ਦੇ ਨਾਲ ਤਕਰੀਬਨ 3 ਕਿਲੋਮੀਟਰ ਪਾਣੀ ਦੀ, ਸਾਫ਼ ਪਾਣੀ ਦੀ ਪਾਈਪਲਾਈਨ ਦਾ ਵੀ ਅੱਜ ਉਦਘਾਟਨ ਕੀਤਾ ਗਿਆ, ਜਿਹਦੇ ਨਾਲ ਪਾਇਲ ਸ਼ਹਿਰ ਦੇ ਬਹੁਤ ਸਾਰੇ ਲੋਕਾਂ ਨੂੰ, ਜਿਹੜਾ ਕਿ ਗੰਦਾ ਪਾਣੀ ਪੀਣ ਲਈ ਮਜਬੂਰ ਸੀ, ਉਹਨਾਂ ਲਈ ਸਾਫ਼ ਤੇ ਸਵੱਛ ਪਾਣੀ ਜਿਹੜਾ ਵਾ ਉਹਨਾਂ ਲੋਕਾਂ ਨੂੰ ਮਿਲੇਗਾ। ਤੇ ਇਸ ਲਈ ਮੈਂ ਮਾਨ ਸਾਹਿਬ ਦਾ, ਸਮੁੱਚੀ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਪਾਇਲ ਹਲਕੇ ਦੇ ਵਿੱਚ ਜਿਹੜੇ ਗ੍ਰਾਂਟਾਂ ਦੇ ਗੱਫੇ ਨੇ ਉਹ ਭਰ ਭਰ ਕੇ ਦੇ ਰਹੇ ਨੇ, ਤਾਂਹੀਓ ਸਾਡੇ ਹਲਕੇ ਦੀਆਂ ਸੜਕਾਂ ਦਾ ਵੀ ਵਿਕਾਸ ਹੋ ਰਿਹਾ। ਜੇ ਕੋਈ ਲੋਕਾਂ ਨੂੰ ਹੋਰ ਜਿਵੇਂ ਕਹਿ ਦਈਏ ਵੀ ਪਾਣੀ ਦੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਸਮਾਧਾਨ ਹੋ ਰਿਹਾ, ਗਰਾਊਂਡ ਬਣ ਰਹੇ ਨੇ, ਪਿੰਡਾਂ 'ਚ ਕੰਮ ਹੋ ਰਹੇ ਨੇ। ਤੇ ਇਸ ਲਈ ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ। ਅੱਜ ਅਸੀਂ ਬੜੀ ਖੁਸ਼ੀ ਦੀ ਗੱਲ ਆ ਕਿ ਪਾਇਲ ਤੋਂ ਗੋਬਿੰਦਪੁਰੇ ਦੀ ਜਿਹੜੀ ਸਾਡੀ ਮੇਨ ਗੁਰੂ ਘਰ ਦੇ ਮੂਹਰੇ ਸੀ ਜੋ ਸੜਕ ਆ, ਜਿਹਦੀ ਹਾਲਤ ਕਾਫੀ ਖਸਤਾ ਸੀ ਤੇ ਉਸ ਨੂੰ ਅਸੀਂ ਨਵਾਂ ਬਣਾਉਣ ਜਾ ਰਹੇ ਹਾਂ। ਵਧੀਆ ਸੜਕ ਟੌਪ ਕਲਾਸ ਦੀ, ਲੋਕਾਂ ਦੇ ਸਹਿਯੋਗ ਦੇ ਨਾਲ। ਸਾਡੇ ਨਾਲ ਸਰਪੰਚ ਸਾਹਿਬ ਵੀ ਖੜ੍ਹੇ ਆ। ਇਹਨਾਂ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਹ ਜਿਹੜੀ ਸੜਕ ਆ ਤੁਹਾਡੇ ਪੈਸੇ ਨਾਲ ਬਣਨੀ ਆ ਤੇ ਇਸ ਲਈ ਇਹਦੀ ਗੁਣਵੱਤਾ ਦਾ, ਇਹਦੀ ਕੁਆਲਿਟੀ ਦਾ ਧਿਆਨ ਤੁਸੀਂ ਰੱਖਣਾ। ਦੂਜੀ ਇੱਕ ਵੱਡੀ ਗੱਲ ਹੈ ਕਿ ਹੁਣ ਜਿੰਨੀਆਂ ਵੀ ਸੜਕਾਂ ਬਣ ਰਹੀਆਂ ਨੇ, ਇਹਨਾਂ ਦੀ 5 ਸਾਲ ਦੀ ਸਾਂਭ ਸੰਭਾਲ ਉਸੇ ਠੇਕੇਦਾਰ ਦੀ ਹੋਏਗੀ, ਕਿਉਂਕਿ ਜਦੋਂ ਠੇਕੇਦਾਰ ਨੂੰ ਪਤਾ ਕਿ 5 ਸਾਲ ਮੈਂ ਸਾਂਭ ਸੰਭਾਲ ਕਰਨੀ ਆ, ਤਾਂ ਨੈਚੁਰਲੀ ਉਹਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਅੱਛੀ ਹੋਏਗੀ। ਇਸ ਤੋਂ ਇਲਾਵਾ ਅੱਜ ਪਾਇਲ ਸ਼ਹਿਰ ਦੇ ਵਿੱਚ ਤਕਰੀਬਨ 1 ਕਰੋੜ 68 ਲੱਖ ਰੁਪਏ ਦੀ ਲਾਗਤ ਦੇ ਨਾਲ ਤਕਰੀਬਨ 3 ਕਿਲੋਮੀਟਰ ਪਾਣੀ ਦੀ, ਸਾਫ਼ ਪਾਣੀ ਦੀ ਪਾਈਪਲਾਈਨ ਦਾ ਵੀ ਅੱਜ ਉਦਘਾਟਨ ਕੀਤਾ ਗਿਆ, ਜਿਹਦੇ ਨਾਲ ਪਾਇਲ ਸ਼ਹਿਰ ਦੇ ਬਹੁਤ ਸਾਰੇ ਲੋਕਾਂ ਨੂੰ, ਜਿਹੜਾ ਕਿ ਗੰਦਾ ਪਾਣੀ ਪੀਣ ਲਈ ਮਜਬੂਰ ਸੀ, ਉਹਨਾਂ ਲਈ ਸਾਫ਼ ਤੇ ਸਵੱਛ ਪਾਣੀ ਜਿਹੜਾ ਵਾ ਉਹਨਾਂ ਲੋਕਾਂ ਨੂੰ ਮਿਲੇਗਾ। ਤੇ ਇਸ ਲਈ ਮੈਂ ਮਾਨ ਸਾਹਿਬ ਦਾ, ਸਮੁੱਚੀ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਪਾਇਲ ਹਲਕੇ ਦੇ ਵਿੱਚ ਜਿਹੜੇ ਗ੍ਰਾਂਟਾਂ ਦੇ ਗੱਫੇ ਨੇ ਉਹ ਭਰ ਭਰ ਕੇ ਦੇ ਰਹੇ ਨੇ, ਤਾਂਹੀਓ ਸਾਡੇ ਹਲਕੇ ਦੀਆਂ ਸੜਕਾਂ ਦਾ ਵੀ ਵਿਕਾਸ ਹੋ ਰਿਹਾ। ਜੇ ਕੋਈ ਲੋਕਾਂ ਨੂੰ ਹੋਰ ਜਿਵੇਂ ਕਹਿ ਦਈਏ ਵੀ ਪਾਣੀ ਦੀ ਜਿਹੜੀ ਪ੍ਰੋਬਲਮ ਹੈ, ਉਹਦਾ ਵੀ ਸਮਾਧਾਨ ਹੋ ਰਿਹਾ, ਗਰਾਊਂਡ ਬਣ ਰਹੇ ਨੇ, ਪਿੰਡਾਂ 'ਚ ਕੰਮ ਹੋ ਰਹੇ ਨੇ। ਤੇ ਇਸ ਲਈ ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ।